ਪਿਛਲੀਆਂ ਸਰਕਾਰਾਂ ਤੋਂ ਜਿਹੜੀਆਂ ਤੁਸੀਂ ਨੋਟ ਕੀਤੀਆਂ ਨੇ, ਕੀ ਨੋਟ ਕੀਤਾ?
ਸਭ ਤੋਂ ਪਹਿਲਾਂ ਸਾਡਾ ਘਰ ਬਿਲਕੁਲ ਮੇਨ ਸੜਕ ਤੇ ਹੈ। ਸਭ ਨਾਲ ਵੱਡੀ ਸਮੱਸਿਆ ਸਰਾਭਾ ਨਗਰ 'ਚ ਆਉਂਦੀ ਪਾਰਕਿੰਗ ਦੀ ਪ੍ਰੋਬਲਮ, ਕਿਉਂਕਿ ਇੱਥੇ ਬਹੁਤ ਜ਼ਿਆਦਾ ਰੈਸਟੋਰੈਂਟਸ ਹੈ, ਖਾਣ ਪੀਣ ਵਾਲੀ ਜਗ੍ਹਾ ਆ, ਲੋਕਾਂ ਨੂੰ ਆਪਣੀ ਗੱਡੀ ਪਾਰਕ ਕਰਨ ਦਾ ਹੀ ਨਹੀਂ ਕਿਤੇ ਮੌਕਾ ਮਿਲਦਾ। ਮੀਂਹ ਦਾ ਪਾਣੀ ਆਮ ਸੜਕਾਂ 'ਤੇ ਖੜਿਆ ਰਹਿੰਦਾ। ਮੀਂਹ ਵਾਲੇ ਪਾਣੀ ਦਾ ਪ੍ਰੋਪਰ ਆਪਾਂ ਨਿਕਾਸੀ ਕਰ ਸਕਦੇ ਹਾਂ। ਬੀਇੰਗ ਅ ਵੂਮਨ, ਮੈਂ ਵੂਮਨ ਇੰਪਾਵਰਮੈਂਟ ਦੇ ਰਿਲੇਟਡ ਗੱਲ ਕਰਨਾ ਚਾਹੂੰਗੀ।
ਜਿਸ ਤਰ੍ਹਾਂ ਦਾ ਸਿਨੈਰੀਓ ਆਪਾਂ ਪਿੱਛੇ ਦੇਖਿਆ, ਸੁਖਬੀਰ ਬਾਦਲ ਨੂੰ ਜਾਂ ਸਮੁੱਚੇ ਅਕਾਲੀ ਦਲ ਦੇ ਲੀਡਰਾਂ ਨੂੰ ਸਜ਼ਾ ਲੱਗੀ, ਉਸ ਨੂੰ ਲੈ ਕੇ ਕੋਈ ਸਵਾਲ ਉੱਠਿਆ ਕਦੇ ਕਿਸੇ ਨੇ ਤੁਹਾਡੇ ਸਾਹਮਣੇ ਸਵਾਲ ਖੜਾ ਕੀਤਾ ਹੋਵੇ?
ਨਹੀਂ, ਮੈਨੂੰ ਕਈ ਲੋਕੀ ਪੁੱਛਦੇ, ਇਹ ਤਾਂ ਪਾਰਟੀ ਇੰਨੀ ਸਟਰੋਂਗ ਨਹੀਂ, ਫਿਰ ਤੁਸੀਂ ਕਿਉਂ ਲੜ ਰਹੇ ਹੋ? ਫਿਰ ਆਪਾਂ ਇਹ ਕਹਿ ਦਈਦਾ ਕਿ ਉਤਾਰ ਚੜ੍ਹਾਅ ਹਮੇਸ਼ਾ ਆਉਂਦੇ ਜਾਂਦੇ ਰਹਿੰਦੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ On Point ਨਾਲ, ਮੈਂ ਹਰਜਿੰਦਰ ਸਿੱਧੂ। ਨਿਗਮ ਚੋਣਾਂ ਲਗਭਗ ਇੱਕ ਦਿਨ ਬਾਕੀ ਔਰ ਸਾਰੇ ਉਮੀਦਵਾਰਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ, ਹਰ ਕੋਈ ਆਪੋ ਆਪਣੀ ਧਿਰ ਨਾਲ ਖੜਾ ਆ, ਕਈ ਆਜ਼ਾਦ ਤੌਰ ਤੇ ਵੀ ਉੱਠੇ ਨੇ। ਇੱਕ ਧਿਰ ਜੋ ਲੰਬੇ ਸਮੇਂ ਤੋਂ ਸੰਕਟ ਦੇ ਦੌਰ ਚੋਂ ਲੰਘ ਰਹੀ ਹੈ, ਪਰ ਉਹਨਾਂ ਵੱਲੋਂ ਵੀ ਆਪਣੇ ਉਮੀਦਵਾਰ ਕਈ ਵਾਰਡਾਂ ਦੇ ਵਿੱਚ ਉਤਾਰੇ ਗਏ ਆ, ਸ਼੍ਰੋਮਣੀ ਅਕਾਲੀ ਦਲ। ਇਸ ਵਕਤ ਅਸੀਂ ਵਾਰਡ ਨੰਬਰ ਪਚਵੰਜਾ ਦੇ ਵਿੱਚ ਬੈਠੇ ਹਾਂ, ਲੁਧਿਆਣੇ ਦਾ ਵਾਰਡ, ਔਰ ਸਾਡੇ ਨਾਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਨੇ ਡਾਕਟਰ ਸੁਖਲੀਨ ਕੌਰ ਗਰੇਵਾਲ ਮੈਦਾਨ ਦੇ ਵਿੱਚ ਨੇ। ਕਿਸ ਤਰ੍ਹਾਂ ਦਾ ਮੁਕਾਬਲਾ ਦੇਖ ਰਹੇ ਆ, ਕਿਉਂਕਿ ਮੈਡੀਕਲ ਲਾਈਨ ਨਾਲ ਜੁੜੇ ਹੋਏ ਨੇ, Dentist ਨੇ, ਸਿਆਸਤ ਦੇ ਵਿੱਚ ਆਉਣ ਦਾ ਸਬੱਬ ਕਿਵੇਂ ਬਣਿਆ ਔਰ ਚੋਣਾਂ ਤਾਂ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇੱਕ ਕੰਮ ਹੁੰਦਾ ਨੇ। ਮੈਡਮ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਵਧੀਆ, ਠੀਕ ਠਾਕ, ਵਾਹਿਗੁਰੂ ਜੀ ਦੀ ਕਿਰਪਾ ਨਾਲ।
ਡਾਕਟਰ ਹੋ, Dentist ਹੋ, ਮੈਡੀਕਲ ਲਾਈਨ ਤਾਂ ਆਪਣੇ ਆਪ ਦੇ ਵਿੱਚ ਇੰਨੀ ਰੁਝੇਵਿਆਂ ਭਰੀ ਲਾਈਨ ਹੁੰਦੀ ਆ, ਪਰ ਨਾਲ ਨਾਲ ਤੁਸੀਂ ਚੋਣਾਂ ਦੇ ਵਿੱਚ ਉਤਰਨ ਦਾ ਜਿਹੜਾ ਫੈਸਲਾ ਲਿਆ, ਆਪਣੇ ਆਪ ਮਨ ਦੇ ਵਿੱਚ ਆਇਆ ਜਾਂ ਕਈ ਵਾਰੀ ਪਰਿਵਾਰ ਨੂੰ ਇਹ ਹੁੰਦਾ ਵੀ ਟਿਕਟ ਆਪਣੀ ਚਲੋ ਕਿਸੇ ਹੋਰ ਪਾਸੇ ਨਾ ਚਲੀ ਜਾਵੇ, ਜੇ ਕਈ ਵਾਰੀ ਰਿਜ਼ਰਵ ਵੀ ਹੈ, ਲੇਡੀ ਰਿਜ਼ਰਵ ਹੈ, ਤਾਂ ਆਪਾਂ ਆਪਣੇ ਪਰਿਵਾਰ ਦੇ ਜੀ ਨੂੰ ਉਠਾਉਣਾ?
ਸਭ ਤੋਂ ਪਹਿਲਾਂ ਮੈਂ ਦੱਸੂੰਗੀ, ਮੇਰੇ ਜਿਹੜੇ ਸਾਡੇ ਫੋਰ ਫਾਦਰਸ ਹੈ, ਸਰਾਭਾ ਨਗਰ ਦੇ ਬਹੁਤ ਪੁਰਾਣੇ ਵਸਨੀਕ ਹੈ। ਇਸ ਏਰੀਆ ਦੇ ਵਿੱਚ ਜਦੋਂ ਸਰਾਭਾ ਨਗਰ ਹਜੇ ਬਣਿਆ ਵੀ ਨਹੀਂ ਸੀ, ਉਹ ਮੁੜ ਤੋਂ ਇੱਥੇ ਬੈਠੇ ਹੋਏ ਹੈ। ਸਾਡੇ ਤਾਇਆ ਜੀ ਸਰਦਾਰ ਰੁਪਿੰਦਰ ਸਿੰਘ ਗਰੇਵਾਲ ਪਹਿਲਾਂ ਇੱਥੋਂ ਮੇਅਰ ਵੀ ਰਹਿ ਚੁੱਕੇ ਹੈ। ਉਹਨਾਂ ਦੀ ਦਿ- ਦਿਸ਼ਾ ਨਿਰਦੇਸ਼ ਹੇਠ ਮੇਰੇ ਫਾਦਰ ਸਾਹਿਬ ਦੀ, ਮੈਂ ਬਹੁਤ ਜ਼ਿਆਦਾ ਮਤਲਬ ਉਹਨਾਂ ਨੂੰ ਦੇਖਦੀ ਹਾਂ, ਲੱਖ ਵੱਖ-ਵੱਖ ਲੋਕਾਂ 'ਚ ਵਿਚਰਦੇ ਆ, ਆਪਣੇ ਵਿਚਾਰ ਦਿੰਦੇ ਆ, ਤੇ ਉਹਨਾਂ ਨੇ ਮੈਨੂੰ, ਸਾਡਾ ladies ward being a reserved ward, ਤੇ ਉਹਨਾਂ ਨੇ ਮੈਨੂੰ ਮੌਕਾ ਦਿੱਤਾ ਕਿ ਤੂੰ ਅੱਗੇ ਆ ਕੇ ਲੋਕਾਂ ਦੀ ਸੇਵਾ ਕਰ। ਡੈਂਟਿਸਟਰੀ ਬਹੁਤ ਲਿਮਿਟਿਡ ਜਿਹੀ ਹੋ ਜਾਂਦੀ ਹੈ, ਘੱਟ ਲੋਕਾਂ ਨੂੰ ਮੈਂ ਸਰਵ ਕਰ ਸਕਦੀ ਹਾਂ। ਮੇਰੇ ਵਾਰਡ ਦੇ ਕਰੀਬ ਦਸ ਹਜ਼ਾਰ ਵੋਟਰਸ ਨੂੰ ਮੈਂ ਸਰਵ ਕਰਾਂਗੀ ਜੇ ਮੈਂ ਇੱਕ ਵਾਰ ਜਿੱਤ ਜਾਂਦੀ ਹਾਂ।
ਜਦੋਂ ਤੁਸੀਂ ਗਲੀਆਂ 'ਚ ਜਾਂਦੇ ਹੋ, ਘਰ ਘਰ ਜਾਂਦੇ ਹੋ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲਦਾ?
ਬਹੁਤ ਵਧੀਆ ਹੁੰਗਾਰਾ ਮਿਲਦਾ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਮੈਂ thank you ਕਰਦੀ ਹਾਂ ਕਿ ਮੈਨੂੰ ਇੰਨੇ ਕਾਬਿਲ ਲੋਕੀ ਸਮਝਦੇ ਆ। ਸਭ ਤੋਂ ਪਹਿਲਾਂ ਮੈਟਰਸ ਕਰਦਾ ਤੁਸੀਂ ਲੋਕਾਂ ਦੀ ਕਿੰਨੀਆਂ ਬਲੈਸਿੰਗਸ ਲੈਂਦੇ ਹੋ। ਸਾਰੇ ਆਸ਼ੀਰਵਾਦ ਦਿੰਦੇ ਆ, ਪੋਜ਼ੀਟਿਵ ਰਿਸਪੌਂਸ ਮੈਨੂੰ ਮਿਲ ਰਿਹਾ। ਮੈਂ ਬਾਕੀ ਸਭ ਕੁਝ ਉਹਨਾਂ ਦੇ ਇੱਕੀ ਦਸੰਬਰ ਨੂੰ ਆਪਾਂ ਤੈਅ ਕਰਾਂਗੇ, ਪਰ I am totally satisfied.
ਜਿੰਨੇ ਟਾਈਮ ਤੋਂ ਤੁਸੀਂ ਉੱਠੇ ਹੋ, ਨੋਮੀਨੇਸ਼ਨ ਕੀਤੀ ਹੋਣੀ, ਉਸ ਤੋਂ ਬਾਅਦ ਹੁਣ ਵਾਰਡ ਦੇ ਵਿੱਚ ਜਾਂਦੇ ਹੋ, ਘਰਾਂ 'ਚ ਜਾਂਦੇ ਹੋ, ਕਿਹੜੇ ਕਿਹੜੇ ਮੁੱਦੇ ਤੁਸੀਂ ਪੁਆਇੰਟ ਕੀਤੇ ਆ, ਨੋਟ ਕੀਤੇ ਆ ਵੀ ਆਹ ਕੁਛ ਸਾਡੇ ਵਾਰਡ ਦੇ ਵਿੱਚ ਨਹੀਂ ਹੋਇਆ ਪਿਛਲੇ ਕੌਂਸਲਰਾਂ ਤੋਂ, ਪਿਛਲੀਆਂ ਸਰਕਾਰਾਂ ਤੋਂ, ਜਿਹੜੀਆਂ ਤੁਸੀਂ ਨੋਟ ਕੀਤੀਆਂ ਨੇ, ਕੀ ਨੋਟ ਕੀਤਾ?
ਸਭ ਤੋਂ ਪਹਿਲਾਂ ਸਾਡਾ ਘਰ ਬਿਲਕੁਲ ਮੇਨ ਸੜਕ 'ਤੇ ਹੈ।
ਹੂੰ
ਸਭ ਨਾਲ ਵੱ ਵੱਡੀ ਸਮੱਸਿਆ ਸਰਾਭਾ ਨਗਰ 'ਚ ਆਉਂਦੀ ਪਾਰਕਿੰਗ ਦੀ ਪ੍ਰੋਬਲਮ, ਕਿਉਂਕਿ ਇੱਥੇ ਬਹੁਤ ਜ਼ਿਆਦਾ ਰੈਸਟੋਰੈਂਟਸ ਹੈ, ਖਾਣ ਪੀਣ ਵਾਲੀ ਜਗ੍ਹਾ ਆ, ਲੋਕਾਂ ਨੂੰ ਆਪਣੀ ਗੱਡੀ ਪਾਰਕ ਕਰਨ ਦਾ ਹੀ ਨਹੀਂ ਕਿਤੇ ਮੌਕਾ ਵਾਲੇ ਮਿਲਦਾ।
ਜੀ
ਸਾਰਿਆਂ ਨਾਲੋਂ ਮੇਜਰ ਇਸ਼ੂ ਆ ਕਿ ਮੈਂ ਪਾਰਕਿੰਗ ਦੀ ਸਪੇਸ ਕੁਛ ਬਣਾਉਣਾ ਚਾਹੂੰਗੀ। ਸੈਕਿੰਡ, ਆਪਾਂ ਗੱਲ ਕਰਦੇ ਹਾਂ ਕਿ ਮੀਂਹ ਦਾ ਪਾਣੀ ਆਮ ਸੜਕਾਂ 'ਤੇ ਖੜ੍ਹਿਆ ਰਹਿੰਦਾ, ਮੀਂਹ ਵਾਲੇ ਪਾਣੀ ਦਾ ਪ੍ਰੋਪਰ ਆਪਾਂ ਨਿਕਾਸੀ ਕਰ ਸਕਦੇ ਹਾਂ।
ਜੀ ਹੂੰ
ਬੀਇੰਗ ਅ ਵੂਮਨ, ਮੈਂ ਵੂਮਨ ਇੰਪਾਵਰਮੈਂਟ ਦੇ ਰਿਲੇਟਡ ਗੱਲ ਕਰਨਾ ਚਾਹੂੰਗੀ। ਆਪਾਂ ਮਤਲਬ to save the girl child. ਮੇਰੀ ਖੁਦ ਦੀ ਡੋਟਰ ਸੱਤ ਪੁਸ਼ਤਾਂ ਬਾਅਦ ਸਾਡੇ ਘਰ ਵਿੱਚ ਕੁੜੀ ਹੋਈ ਸੀ, ਤਾਂ ਅਸੀਂ ਉਹਦੀ ਦੋ ਵਾਰ ਲੋਹੜੀ ਵੀ ਮਨਾਈ। ਆਪਾਂ ਵੱਖ-ਵੱਖ ਪਾਰਕਾਂ ਦੇ ਵਿੱਚ ਇੱਦਾਂ ਲੋਹੜੀ ਦਾ ਪ੍ਰੋਗਰਾਮ ਰੱਖ ਸਕਦੇ, ਧੀਆਂ ਦੀ ਲੋਹੜੀ ਮਨਾ ਸਕਦੇ ਹਾਂ, ਇਹ ਤਾਂ ਕਿ ਆਪਣੀ ਸੈਕਸ ਰੇਸ਼ੋ ਹੋਰ ਵੱਧ ਸਕੇ।
ਬਹੁਤ ਸਾਰੇ ਮੁੱਦੇ ਨਾ ਹਰ ਪੰਜ ਸਾਲਾਂ ਬਾਅਦ ਰਿਪੀਟ ਹੁੰਦੇ ਨੇ, ਉਸੇ ਤਰ੍ਹਾਂ ਹੀ ਚੱਲਦੇ ਰਹਿੰਦੇ ਨੇ। ਸੀਵਰੇਜ ਦੇ ਪਾਣੀ ਦਾ ਮਸਲਾ ਹੋ ਗਿਆ, ਸਾਫ਼ ਪੀਣ ਵਾਲੇ ਪਾਣੀ ਦਾ ਮਸਲਾ ਹੋ ਗਿਆ, ਟ੍ਰੈਫਿਕ ਦੀ ਪ੍ਰੋਬਲਮ ਹੋ ਗਈ, ਹੋਰ ਵੀ ਬਹੁਤ ਸਾਰੀਆਂ ਪ੍ਰੋਬਲਮ, ਰੋਡਸ ਹੋ ਗਈਆਂ। ਇਹ ਪ੍ਰੋਬਲਮਸ ਅਸੀਂ ਲੁਧਿਆਣੇ ਦੇ ਵਿੱਚ ਅਸੀਂ ਗਰਾਊਂਡ ਰਿਪੋਰਟ ਇਕੱਠੀ ਕੀਤੀ ਸੀ ਔਰ ਹਰ ਮੁਹੱਲੇ ਦੇ ਵਿੱਚ, ਹਰ ਏਰੀਏ ਦੇ ਵਿੱਚ ਇਹੀ ਪ੍ਰੋਬਲਮਸ ਨੇ, ਕਿਉਂਕਿ ਜਿਹੜੇ ਹੁਣ ਮੌਜੂਦਾ ਉੱਠੇ ਨੇ ਕੈਂਡੀਡੇਟ, ਉਹ ਪਿਛਲੇ ਕੈਂਡੀਡੇਟਸ 'ਤੇ ਸਿੱਟ ਰਹੇ ਆ ਵੀ ਉਹਨਾਂ ਨੇ ਕੁਛ ਕੀਤਾ ਨਹੀਂ, ਜਾਂ ਸਰਕਾਰਾਂ 'ਤੇ ਸੁੱਟ ਦਿੰਦੇ ਆ। ਪਰ ਇਹ ਪੰਜ ਸਾਲਾਂ ਬਾਅਦ ਫਿਰ ਰਿਪੀਟ ਹੋ ਜਾਂਦੇ ਆ। ਕਿਤੇ ਸੁਖਲੀਨ ਨਾਲ ਤਾਂ ਨਹੀਂ ਦੁਬਾਰੇ ਇਸ ਤਰ੍ਹਾਂ ਹੋਏਗਾ ਵੀ ਤੁਸੀਂ ਪੰਜ ਸਾਲ ਇਹ ਸਕਿਪ ਹੋ ਜਾਣ ਤੇ ਦੂਸਰਾ ਉਸ ਤੋਂ ਬਾਅਦ ਜਿਹੜਾ ਕੈਂਡੀਡੇਟ ਉੱਠੇਗਾ ਉਹ ਤੁਹਾਡੇ ਤੇ ਐਲੀਗੇਸ਼ਨ ਲਾਈ ਜਾਵੇ?
ਨਹੀਂ ਨਹੀਂ, ਬੀਇੰਗ ਅ ਯੰਗਸਟਰ, ਮੈਂ ਰੱਬ ਮੈਨੂੰ ਇੰਨੀ ਕੁ ਕਾਬਲੀਅਤ ਬਖਸ਼ੇ ਕਿ ਮੈਂ ਲੋਕਾਂ ਦੀ ਫੁੱਲ ਸੇਵਾ ਕਰ ਸਕਾਂ। ਜਾਂ ਨੌਜਵਾਨਾਂ ਦਾ ਇਹੀ ਫਾਇਦਾ ਹੁੰਦਾ ਕਿ ਭੱਜ ਦੌੜ ਕੇ ਉਹ ਕੰਮ ਕਰ ਸਕਦੇ ਆ। ਜਾਂ ਹੋਰ ਸਾਡੇ ਪੁਰਾਣੇ ਹੋਰ ਜਿਹੜੇ ਕੌਂਸਲਰ ਆਏ, ਮੈਂ ਕਿਸੇ ਦਾ ਨਾਂ ਪਰਟੀਕੂਲਰ ਨਹੀਂ ਲੈਣਾ ਚਾਹੂੰਗੀ, ਜਾਂ ਉਹਨਾਂ ਦੀ ਵੀ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ ਜਾਂ ਹੋਰ ਕੁਛ, ਉਹਨਾਂ ਨੂੰ ਇੰਟਰਸਟ ਹੀ ਨਹੀਂ ਸੀਗਾ ਜਾਂ ਹੋਰ ਕੰਮ ਕਰਾਉਣ 'ਚ ਨਾ ਹੀ ਕਰਨ 'ਚ।
ਜੀ
ਮੈਂ ਇੱਕ ਹੋਰ ਹੋ- ਮੁੱਦਾ ਲੈ ਕੇ ਆਉਂਗੀ ਪਾਰਕਸ ਦੇ ਰਿਲੇਟਡ।
ਜੀ
ਇਕੱਲੇ ਪਾਰਕਸ ਦੀ ਮੇਨਟੇਨੈਂਸ ਨਹੀਂ, ਆਪਾਂ ਖੇਡ ਮੈਦਾਨ ਬਣਾਈਏ।
ਹੂੰ
ਆਪ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਬੱਚੇ ਸਕੂਲੋਂ ਆ ਕੇ ਆਪਣੇ ਗੈਜਟਸ ਦੇ ਨਾਲ ਇੰਨੇ ਇਨਵੋਲਵ ਹੋ ਜਾ ਕੇ ਹੋ ਜਾਂਦੇ ਕਿ ਉਹਨਾਂ ਨੂੰ ਖੁੱਲ੍ਹੀ ਹਵਾ 'ਚ ਜਾਣ ਦਾ ਮੌਕਾ ਹੀ ਨਹੀਂ ਮਿਲਦਾ।
ਬਿਲਕੁਲ ਜੀ
ਉਹਨਾਂ ਦੀ ਫਿਜ਼ੀਕਲ ਅਤੇ ਮੈਂਟਲ ਗਰੋਥ ਲਈ ਆਊਟਰ ਐਟਮੋਸਫੀਅਰ ਕਿੰਨਾ ਜ਼ਰੂਰੀ ਹੈ।
ਜੀ
ਆਪਾਂ ਅਲੱਗ ਅਲੱਗ ਟੀਮਾਂ ਬਣਾ ਸਕਦੇ ਹਾਂ ਸਰਾਭਾ ਨਗਰ ਜਾਂ ਬੀ ਆਰ ਐਸ ਨਗਰ ਦੀਆਂ, ਤਾਂ ਕਿ ਉਹਨਾਂ ਵਿੱਚ ਆਪਾਂ ਕੰਪੀਟੀਸ਼ਨ ਆਪਸ ਦੇ ਵਿੱਚ ਕਰਵਾਈਏ, ਤਾਂ ਕਿ ਉਹ ਉਹਨਾਂ ਦਾ ਮਨ ਹੈ ਹਟ ਕੇ ਹੋ ਸਕੇ ਗੈਜਟਸ ਨਾਲੋਂ।
ਜਦੋਂ ਕਿਸੇ ਪਾਰਟੀ 'ਤੇ ਥੋੜ੍ਹਾ ਬਹੁਤਾ ਸੰਕਟ ਚੱਲ ਰਿਹਾ ਹੁੰਦਾ ਨਾ, ਤਾਂ ਉਸ ਦੇ ਜਿਹੜੇ ਕੈਂਡੀਡੇਟ ਹੁੰਦੇ ਆ ਉਹ ਇਹ ਵੇਖਦੇ ਹੁੰਦੇ ਆ ਵੀ ਯਾਰ ਜੇ ਕਿਸੇ ਹੋਰ ਪਾਸਿਓਂ ਮੈਨੂੰ ਟਿਕਟ ਮਿਲਦੀ ਆ ਨਾ ਤਾਂ ਆਪਾਂ ਦਲ ਬਦਲ ਲਈਏ। ਇਸ ਦੌਰ ਦੇ ਵਿੱਚ ਵੀ ਤੇ ਪਿਛਲੇ ਐਮਪੀ ਇਲੈਕਸ਼ਨਾਂ ਦੇ ਦੌਰ ਦੇ ਵਿੱਚ ਵੀ ਅਸੀਂ ਦੇਖਿਆ ਵੀ ਵੱਡੇ ਵੱਡੇ ਲੀਡਰਾਂ ਨੇ ਆਪਣਾ ਦੀਨ ਮਾਨ ਭੁੱਲ ਕੇ ਪਾਰਟੀਆਂ ਚੇਂਜ ਕਰ ਲਈਆਂ। ਨੋ ਡਾਊਟ ਤੁਸੀਂ ਅਕਾਲੀ ਦਲ ਨਾਲ ਜੁੜੇ ਹੋਏ ਹੋ, ਅਕਾਲੀ ਦਲ ਤੇ ਇੱਕ ਵੱਡਾ ਸੰਕਟ ਚੱਲ ਰਿਹਾ, ਵੱਡੇ ਸੰਕਟ ਚੋਂ ਪਾਰਟੀ ਲੰਘੀ ਆ ਔਰ ਜਿਹੜੇ ਰਾਜਨੀਤਿਕ ਮਾਹਿਰ ਨੇ ਉਹ ਇਹ ਕਹਿੰਦੇ ਨੇ ਕਿ ਪਾਰਟੀ ਹਾਸ਼ੀਏ ਤੇ ਚਲੀ ਗਈ, ਫਿਰ ਵੀ ਤੁਸੀਂ ਪਾਰਟੀ ਦੇ ਚੋਣ ਨਿਸ਼ਾਨ ਤੇ ਟਿਕਟ ਲੜਨ ਦਾ ਜਿਹੜਾ ਇੱਕ ਹੌਸਲਾ ਜਤਾਇਆ ਹੈਗਾ, ਕਿਵੇਂ ਵੇਖਦੇ ਹੋ ਇੰਨਾ ਯਕੀਨ ਵੀ ਹਾਂ ਪਾਰਟੀ ਤੇ ਲੜਨਾ?
ਸਾਡੇ ਤਾਇਆ ਜੀ ਉਹ ਮੁੜ ਤੋਂ ਅਕਾਲੀ ਦਲ ਤੋਂ ਜੁੜੇ ਹੋਏ ਆ। ਇਹ ਇੱਕ ਨਹੀਂ ਹੋਊਗਾ ਕਿ ਆਪਾਂ ਕਿਸੇ ਨੂੰ ਔਖੇ ਟਾਈਮ 'ਚ ਜਾ ਕੇ ਉਹਨਾਂ ਦਾ ਸਾਥ ਛੱਡ ਦਈਏ। ਹਮੇਸ਼ਾ ਤੁਸੀਂ ਕਿਸੇ ਨੂੰ ਜੱਜ ਕਰਨਾ ਹੋਵੇ ਤਾਂ ਤੁਸੀਂ ਇਹੀ ਦੇਖਦੇ ਹੋ ਕਿ ਔਖੇ ਔਖੇ ਟਾਈਮ ਵਿੱਚ ਤੁ- ਤੁਹਾਡੇ ਨਾਲ ਕੌਣ ਖੜਿਆ ਰਿਹਾ। ਬੀਇੰਗ ਅਕਾਲੀ ਦਲ ਪੰਜਾਬ ਦੀ ਰੀਜਨਲ ਪਾਰਟੀ ਇੱਕ ਸ਼੍ਰੋਮਣੀ ਅਕਾਲੀ ਦਲ ਹੀ ਆ, ਆਪਾਂ ਮੈਂ ਪੂਰੀ ਕਦਮ ਉਠਾਊਂਗੀ ਕਿ ਉਹਨੂੰ ਆਪਾਂ ਹੋਰ ਸਟਰੋਂਗ ਕਰ ਸਕੀਏ। ਮੈਂ ਔਖੇ ਟਾਈਮ ਦੇ ਵਿੱਚ ਚਲੋ ਅ, ਉਤਾਰ ਚੜ੍ਹਾਅ ਆਉਂਦੇ ਰਹਿੰਦੇ ਆ, ਪਰ ਕਿਸੇ ਨੂੰ ਔਖੇ ਟਾਈਮ ਤੇ ਛੱਡ ਕੇ ਜਾਣਾ ਉਹ ਆਪਣੇ ਲਈ ਗੁੱਡ ਥਿੰਗ ਨਹੀਂ ਹੋਊਗੀ। ਮਤਲਬ ਮੇਰਾ ਪਾਰਟੀ ਚੇਂਜ ਕਰਨ ਦਾ ਬਿਲਕੁਲ ਵੀ ਮੋਟਿਵ ਨਹੀਂ ਸੀਗਾ, ਕਿਉਂਕਿ ਅਕਾਲੀ ਦਲ ਆਪਣੀ ਰੀਜਨਲ ਪਾਰਟੀ ਹੈ, ਕਿਸੇ ਨੂੰ ਔਖੇ ਟਾਈਮ ਤੇ ਆਪਾਂ ਛੱਡ ਕੇ ਨਹੀਂ ਜਾ ਦੇ ਕੇ ਜਾ ਸਕਦੇ।
ਨੋ ਡਾਊਟ ਅਕਾਲੀ ਦਲ ਪੰਜਾਬ ਦੀ ਇੱਕੋ ਇੱਕ ਇਹੋ ਜਿਹੀ ਧਿਰ ਆ ਜਿਹੜਾ ਜਿਹਨੇ ਧਰਮ ਯੁੱਧ ਮੋਰਚੇ ਵੀ ਲਾਏ ਆ, ਜਿਹਨੇ ਪੰਜਾਬੀ ਭਾਸ਼ਾ ਨੂੰ ਲੈ ਕੇ, ਸੂਬੇ ਨੂੰ ਲੈ ਕੇ ਵੱਡੀਆਂ ਵੱਡੀਆਂ ਲੜਾਈਆਂ ਲੜੀਆਂ ਨੇ। ਪਰ ਮੌਜੂਦਾ ਸੰਕਟ ਇੱਕ ਆਪਣੇ ਆਪ ਦੇ ਵਿੱਚ ਉਹ ਇੱਕ ਵੱਖਰਾ ਵਿਸ਼ਾ, ਚਲੋ ਉਸ ਤੇ ਆਪਾਂ ਗੱਲ ਨਹੀਂ ਕਰਾਂਗੇ। ਜਦੋਂ ਲੋਕਾਂ 'ਚ ਜਾਂਦੇ ਹੋ, ਜਿਸ ਤਰ੍ਹਾਂ ਦਾ ਸਿਨੈਰੀਓ ਆਪਾਂ ਪਿੱਛੇ ਦੇਖਿਆ, ਸੁਖਬੀਰ ਬਾਦਲ ਨੂੰ ਜਾਂ ਸਮੁੱਚੇ ਅਕਾਲੀ ਦਲ ਦੇ ਲੀਡਰਾਂ ਨੂੰ ਸਜ਼ਾ ਲੱਗੀ, ਉਸ ਨੂੰ ਲੈ ਕੇ ਕੋਈ ਸਵਾਲ ਉੱਠਿਆ ਕਦੇ ਕਿਸੇ ਨੇ ਤੁਹਾਡੇ ਸਾਹਮਣੇ ਸਵਾਲ ਖੜਾ ਕੀਤਾ ਹੋਵੇ?
ਨਹੀਂ, ਮੈਨੂੰ ਕਈ ਲੋਕੀ ਪੁੱਛਦੇ ਇਹ ਤਾਂ ਪਾਰਟੀ ਇੰਨੀ ਸਟਰੋਂਗ ਨਹੀਂ, ਫਿਰ ਤੁਸੀਂ ਕਿਉਂ ਲੜ ਰਹੇ ਹੋ? ਫਿਰ ਆਪਾਂ ਇਹ ਕਹਿ ਦਈਦਾ ਕਿ ਉਤਾਰ ਚੜ੍ਹਾਅ ਹਮੇਸ਼ਾ ਆਉਂਦੇ ਜਾਂਦੇ ਰਹਿੰਦੇ ਆ ਹਮੇਸ਼ਾ। ਮਤਲਬ ਆਪਣੇ ਅ, ਜਿਹੜੇ ਤੁਹਾਡੇ ਪੁਆਇੰਟਸ ਨੈਗੇਟਿਵ ਹੋ ਗਏ, ਉਸ ਤੋਂ ਆਪਾਂ ਨੂੰ ਕੁਝ ਸਿੱਖਣ ਨੂੰ ਮਿਲਦਾ। ਜਾਂ ਹੋਰ ਜੇ ਅਕਾਲ ਤਖਤ ਸਾਹਿਬ ਵਾਲੇ ਜਥੇਦਾਰ ਸਾਹਿਬ ਸਭ ਨੂੰ ਮਾਫ ਕਰ ਸਕਦੇ ਤਾਂ ਆਪਾਂ ਕੌਣ ਹੁੰਦੇ ਆ ਕੁਝ ਕਹਿਣ ਵਾਲੇ? ਸਭ ਤੋਂ ਉੱਚੀ ਰੱਬ ਹੈ, ਉਹਨੇ ਹੀ ਸਭ ਕੁਝ ਕਰਨਾ ਆ, ਆਪਾਂ ਤਾਂ ਕੁਝ ਨਿਮਾਣੇ ਜਿਹੇ ਇਨਸਾਨ ਆ ਆਪਾਂ ਤਾਂ।
ਅਖੀਰ ਦੇ ਵਿੱਚ ਤੁਸੀਂ ਨੌਜਵਾਨ ਹੋ, ਰਾਜਨੀਤੀ ਚ ਆਉਣ ਦਾ ਇੱਕ ਆਪਣਾ ਤੁਸੀਂ ਹੌਸਲਾ ਕੀਤਾ ਆ, ਸੁਖਲੀਨ ਕੌਰ ਨੂੰ ਪਚਵੰਜਾ ਨੰਬਰ ਵਾਰਡ ਦੇ ਜੇ ਲੋਕ ਚੁਣਨ ਜਾਂ ਵੋਟ ਪਾਉਣ ਤਾਂ ਕਿਉਂ ਪਾਉਣ?
ਮੈਂ ਡਾਕਟਰ ਸੁਖਲੀਨ ਕੌਰ ਗਰੇਵਾਲ ਅ, ਤੁਹਾਨੂੰ ਇਹ ਕਹਿਣਾ ਚਾਹੂੰਗੀ ਕਿ ਮੈਂ ਬਹੁਤ ਹੀ ਕਾਬਿਲ, ਹੋਣਹਾਰ ਤੇ ਮਿਹਨਤ ਕਰਨ ਵਾਲੀ ਹਾਂ। ਮੈਨੂੰ ਤੁਸੀਂ ਜੇ ਵੋਟ ਪਾਉਂਗੇ ਤਾਂ ਮੈਨੂੰ ਅ, ਕਦੇ ਵੀ ਤੁਸੀਂ ਕਾਲ ਕਰ ਸਕਦੇ ਹੋ, I will always be available on your phone. ਤਾਂ ਮੈਨੂੰ ਪਲੀਜ਼ ਜਿਤਾ ਕੇ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ। ਧੰਨਵਾਦ।
ਡਾਕਟਰ ਸਾਹਿਬ, ਬਹੁਤ ਸ਼ੁਕਰੀਆ ਔਰ ਬਹੁਤ ਸ਼ੁਭਕਾਮਨਾਵਾਂ ਤੁਹਾਡੇ ਫਿਊਚਰ ਲਈ।
Thank you so much, thank Thank you so much, ਧੰਨਵਾਦ।
ਬਹੁਤ ਸ਼ੁਕਰੀਆ।